ਔਰਤ ਜਦੋਂ ਪਿਆਰ ਵਿੱਚ ਹੁੰਦੀ ਹੈ ਤਾਂ ਦੁਨੀਆ ਦੀ ਸਭ ਤੋਂ ਮਾਸੂਮ ਚੀਜ਼ ਲੱਗਦੀ ਹੈ, ਪਰ ਜਦੋਂ ਉਸਦਾ ਮਨ ਬਦਲ ਜਾਏ ਤਾਂ ਉਹ ਦੁਨੀਆ ਦਾ ਸਭ ਤੋਂ ਖ਼ਤਰਨਾਕ ਖੇਡ ਵੀ ਖੇਡ ਸਕਦੀ ਹੈ। ਜ਼ਿੰਦਗੀ ਨੇ ਇੱਕ ਗੱਲ ਸਿਖਾਈ ਹੈ, ਦੋਸਤੀ ਕਰੋ ਜਾਂ ਪਿਆਰ, ਪਰ ਉਮੀਦ ਕਿਸੇ ਤੋਂ ਨਾ ਰੱਖੋ। ਜਿਸ ਲੜਕੀ ਨੂੰ ਲੜਕੇ ਬਦਲਣ ਦੀ ਆਦਤ ਹੋ ਜਾਏ, ਉਸਨੂੰ ਹਰ ਲੜਕੇ ਦੇ ਸਾਹਮਣੇ ਕੱਪੜੇ ਉਤਾਰਨ ਤੋਂ ਕੋਈ ਸ਼ਰਮ ਨਹੀਂ ਆਉਂਦੀ, ਨਾ ਉਸਨੂੰ ਕਿਸੇ ਗੱਲ ਦੀ ਸ਼ਰਮ ਰਹਿੰਦੀ ਹੈ। ਅਗਰ ਔਰਤ ਪਿਆਰ ਵਿੱਚ ਵਫ਼ਾਦਾਰ ਹੋਵੇ ਤਾਂ ਜ਼ਿੰਦਗੀ ਬਣਾ ਦਿੰਦੀ ਹੈ, ਅਗਰ ਉਹ ਸਵਾਰਥੀ ਹੋਵੇ ਤਾਂ ਕਿਸੇ ਦੀ ਜ਼ਿੰਦਗੀ ਵੀ ਤਬਾਹ ਕਰ ਸਕਦੀ ਹੈ ਬਿਨਾਂ ਕਿਸੇ ਪਛਤਾਵੇ ਦੇ। ਔਰਤ ਜਦੋਂ ਰੋਂਦੀ ਹੈ ਤਾਂ ਦੁਨੀਆ ਉਸਨੂੰ ਸੁਣਦੀ ਹੈ, ਪਰ ਕਈ ਵਾਰ ਉਸਦੇ ਹੰਝੂ ਸਿਰਫ਼ ਇੱਕ ਔਰਤ ਦਾ ਸਭ ਤੋਂ ਤਾਕਤਵਰ ਹਥਿਆਰ ਹੁੰਦੇ ਹਨ, ਜਿਸ ਨਾਲ ਉਹ ਕਿਸੇ ਨੂੰ ਵੀ ਝੁਕਾ ਸਕਦੀ ਹੈ। ਅੱਜ ਦੀ ਔਰਤ ਮੁਹੱਬਤ ਨਹੀਂ, ਫ਼ਾਇਦੇ ਦੇਖਦੀ ਹੈ। ਜਿਸ ਨੂੰ ਦੇਖ ਕੇ ਉਸਨੂੰ ਜ਼ਿਆਦਾ ਆਰਾਮ ਤੇ ਸੁਵਿਧਾਵਾਂ ਮਿਲਣ, ਉਹੀ ਉਸਦਾ ਸੱਚਾ ਪਿਆਰ ਬਣ ਜਾਂਦਾ ਹੈ। ਦੋਸਤੋ, ਵੀਡੀਓ ਚੰਗਾ ਲੱਗ ਰਿਹਾ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਔਰਤ ਜਦ ਤੱਕ ਚਾਹੇ ਉਦੋਂ ਤੱਕ ਕਿਸੇ ਦੇ ਨਾਲ ਨਿਭਾਉਂਦੀ ਹੈ। ਜਿਸ ਦਿਨ ਕੋਈ ਹੋਰ ਬਿਹਤਰ ਆਪਸ਼ਨ ਮਿਲ ਗਿਆ ਤਾਂ ਉਸੇ ਦਿਨ ਉਹ ਪੁਰਾਣੀ ਮੁਹੱਬਤ ਦਾ ਨਾਮ ਵੀ ਭੁੱਲ ਜਾਂਦੀ ਹੈ। ਇੱਕ ਵਿਆਹੀ ਇਸਤਰੀ ਆਪਣੀਆਂ ਦੋ ਚੀਜ਼ਾਂ ਅਕਸਰ ਛੁਪਾ ਕੇ ਰੱਖਦੀ ਹੈ, ਇੱਕ ਆਪਣੀ ਸਰੀਰਕ ਇੱਛਾ ਤੇ ਦੂਸਰੀ ਆਪਣੀ ਤਕਲੀਫ਼। ਜਦੋਂ ਔਰਤ ਕਿਸੇ ਗੈਰ ਮਰਦ ਨੂੰ ਦਿਲ ਵਿੱਚ ਵਸਾਉਣ ਲੱਗਦੀ ਹੈ ਤਾਂ ਉਸਦੀ ਇਹ ਤਿੰਨ ਚੀਜ਼ਾਂ ਬਦਲ ਜਾਂਦੀ ਹੈ। ਪਹਿਲਾ, ਹੁਣ ਉਹ ਪਹਿਲੇ ਤੋਂ ਵੀ ਜ਼ਿਆਦਾ ਸਜਣ ਸੰਵਰਨੇ ਲੱਗਦੀ ਹੈ। ਦੂਸਰਾ, ਗੱਲ-ਗੱਲ ਉੱਪਰ ਗੁੱਸਾ ਕਰ ਸਕਦੀ ਹੈ। ਤੀਸਰਾ, ਤੁਹਾਡੇ ਨਾਲ ਕਿਤੇ ਬਾਹਰ ਜਾਣ ਤੋਂ ਕਤਰਾਉਂਦੀ ਹੈ। ਕੁਝ ਔਰਤਾਂ ਆਪਣੇ ਆਪ ਨੂੰ ਬੇਗੁਨਾਹ ਦਿਖਾਉਣ ਦੇ ਲਈ ਇੰਨਾ ਝੂਠ ਬੋਲਦੀ ਹੈ ਕਿ ਸਾਹਮਣੇ ਵਾਲਾ ਖੁਦ ਹੀ ਆਪਣੇ ਆਪ ਨੂੰ ਗੁਨਾਹਗਾਰ ਮੰਨਣ ਲੱਗਦਾ ਹੈ। ਇੱਕ ਔਰਤ ਉਸ ਮਰਦ ਨੂੰ ਜ਼ਿਆਦਾ ਯਾਦ ਕਰਦੀ ਹੈ ਜਿਸ ਨੇ ਉਸਦੀ ਹਰ ਖੁਆਇਸ਼ ਨੂੰ ਪੂਰਾ ਕੀਤਾ ਹੋਵੇ, ਉਸਦਾ ਖੁਦ ਤੋਂ ਜ਼ਿਆਦਾ ਖ਼ਿਆਲ ਰੱਖਿਆ ਹੋਵੇ। ਅਗਰ ਔਰਤ ਚਲਾਕ ਹੋਵੇ ਤਾਂ ਉਹ ਆਪਣੀ ਗਲਤੀ ਨੂੰ ਇਸ ਤਰ੍ਹਾਂ ਪੇਸ਼ ਕਰੇਗੀ ਕਿ ਲੋਕ ਉਸ ਤੋਂ ਮਾਫ਼ੀ ਮੰਗਣ ਲੱਗਣਗੇ। ਇੱਕ ਔਰਤ ਜਦੋਂ ਚਾਹੁੰਦੀ ਹੈ ਤਦ ਉਹ ਆਪਣੇ ਚਿਹਰੇ ਉੱਪਰ ਮਾਸੂਮੀਅਤ ਦਾ ਐਸਾ ਨਕਾਬ ਪਹਿਨਦੀ ਹੈ ਕਿ ਉਹ ਫਰਿਸ਼ਤਾ ਲੱਗਦੀ ਹੈ, ਪਰ ਅਸਲੀਅਤ ਸਿਰਫ਼ ਉਹੀ ਜਾਣਦੀ ਹੈ। ਅਗਰ ਕੋਈ ਔਰਤ ਸ਼ਾਦੀਸ਼ੁਦਾ ਹੁੰਦੇ ਹੋਏ ਵੀ ਤੁਹਾਡੇ ਨਾਲ ਸੰਬੰਧ ਬਣਾਉਣਾ ਚਾਹੁੰਦੀ ਹੈ, ਤੁਹਾਨੂੰ ਇੱਕ ਗੱਲ ਜ਼ਰੂਰ ਬੋਲੇਗੀ ਕਿ ਤੁਸੀਂ ਕਾਫ਼ੀ ਦਮਦਾਰ ਦਿਖਾਈ ਦਿੰਦੇ ਹੋ। ਅਗਰ ਕੋਈ ਔਰਤ ਤੁਹਾਨੂੰ ਬੇਵਕੂਫ਼ ਬਣਾਉਣਾ ਚਾਹੇ ਤਾਂ ਉਹ ਤੁਹਾਨੂੰ ਇਹ ਯਕੀਨ ਜ਼ਰੂਰ ਦਿਵਾਵੇਗੀ ਕਿ ਸਾਰੀ ਗਲਤੀ ਤੁਹਾਡੀ ਹੈ ਤੇ ਉਹ ਖੁਦ ਹਮੇਸ਼ਾ ਸਹੀ ਹੈ।
ਦੁਨੀਆ ਵਿੱਚ ਸਭ ਤੋਂ ਜ਼ਿਆਦਾ ਬੋਲਣ ਵਾਲਾ ਆਮ ਝੂਠ ਹੈ, ਮੈਂ ਠੀਕ ਹਾਂ, I am fine. ਤੁਸੀਂ ਵੀ ਬੋਲਦੇ ਹੋ ਤਾਂ ਕਮੈਂਟ ਜ਼ਰੂਰ ਕਰੋ। ਬਹੁਤ ਬੋਲਣ ਵਾਲੀਆਂ ਲੜਕੀਆਂ ਤੇ ਚੁੱਪ ਰਹਿਣ ਵਾਲੇ ਲੜਕੇ ਸਭ ਤੋਂ ਜ਼ਿਆਦਾ ਚੰਗੇ ਜੋੜੇ ਬਣਦੇ ਹਨ। ਲੜਕੇ ਹਮੇਸ਼ਾ ਉਹਨਾਂ ਲੜਕੀਆਂ ਨੂੰ ਰੁਲਾ ਸਕਦੇ ਹਨ, ਪਰ ਅਗਰ ਕੋਈ ਲੜਕੀ ਕਿਸੇ ਲੜਕੇ ਨੂੰ ਰੁਲਾ ਸਕਦੀ ਹੈ ਤਦ ਉਹ ਸੱਚ ਵਿੱਚ ਉਸਦੇ ਲਈ ਕੁਝ ਮਾਇਨੇ ਰੱਖਦੀ ਹੋਵੇਗੀ। ਸੰਬੰਧ ਬਣਾਉਂਦੇ ਵਕਤ ਅਗਰ ਕੋਈ ਇਸਤਰੀ ਅਧੂਰੀ ਰਹਿ ਜਾਂਦੀ ਹੈ ਤਾਂ ਉਸਦਾ ਪਤੀ ਇਸ ਗੱਲ ਵੱਲ ਧਿਆਨ ਨਹੀਂ ਦਿੰਦਾ, ਐਸੇ ਪਤੀ ਤੋਂ ਨਫ਼ਰਤ ਕਰਨੇ ਲੱਗਦੀ ਹੈ। ਜਲਦਬਾਜ਼ੀ ਵਾਲਾ ਸੰਭੋਗ ਉਹ ਲੋਕ ਕਰਦੇ ਹਨ ਜੋ ਪਰਾਈ ਇਸਤਰੀ ਨਾਲ ਸੰਬੰਧ ਬਣਾਉਂਦੇ ਹਨ ਜਾਂ ਫਿਰ ਜਿਸਨੂੰ ਸੰਭੋਗ ਵਿੱਚ ਉਸ ਸਮੇਂ ਇੰਟਰਸਟ ਨਹੀਂ ਹੁੰਦਾ। ਨਵਾਂ-ਨਵਾਂ ਤਾਂ ਸਭ ਕੁਝ ਚੰਗਾ ਲੱਗਦਾ ਹੈ, ਸੱਚਾਈ ਤਾਂ ਪੁਰਾਣਾ ਹੋਣੇ ਦੇ ਬਾਅਦ ਪਤਾ ਚੱਲਦੀ ਹੈ, ਚਾਹੇ ਉਹ ਚੀਜ਼ ਹੈ ਜਾਂ ਇਨਸਾਨ। ਆਪਣੀ ਸ਼ਾਦੀਸ਼ੁਦਾ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਦੇ ਲਈ ਦਿਨ ਵਿੱਚ ਦੋ ਤੋਂ ਤਿੰਨ ਵਾਰ ਸੰਭੋਗ ਜ਼ਰੂਰ ਕਰੋ। ਸਾਰੀ ਦੁਨੀਆ ਵਿੱਚ ਜਿਸਨੂੰ ਤੁਸੀਂ ਫੋਕਸ ਵਿੱਚ ਰੱਖੋਗੇ, ਇੱਕ ਦਿਨ ਉਹੀ ਤੁਹਾਨੂੰ ਕ੍ਰੌਪ ਕਰ ਦੇਵੇਗਾ। ਕੋਈ ਵੀ ਔਰਤ ਐਸੇ ਮਰਦ ਦੇ ਨਾਲ ਰਿਲੇਸ਼ਨਸ਼ਿਪ ਨਹੀਂ ਰੱਖਣਾ ਚਾਹੁੰਦੀ ਜੋ ਮਰਦ ਸਿਰਫ ਸੰਬੰਧ ਬਣਾਉਣ ਦੇ ਲਈ ਉਸਦਾ ਯੂਜ਼ ਕਰਦਾ ਹੈ। ਚੰਗਾ ਲੜਕਾ ਹਜ਼ਾਰਾਂ ਲੜਕੀਆਂ ਨਾਲ ਪਿਆਰ ਨਹੀਂ ਕਰਦਾ, ਬਲਕਿ ਇੱਕ ਲੜਕੀ ਦੇ ਨਾਲ ਹਜ਼ਾਰ ਤਰੀਕਿਆਂ ਨਾਲ ਪਿਆਰ ਕਰਦਾ ਹੈ। ਜਦੋਂ ਰਿਸ਼ਤਾ ਨਵੀਂ ਸ਼ੁਰੂਆਤ ਵਿੱਚ ਹੁੰਦਾ ਹੈ ਤਦ ਲੋਕ ਦਿਨ ਭਰ ਕਾਲ ਮੈਸੇਜ ਉੱਪਰ ਗੱਲਾਂ ਕਰਦੇ ਹਨ, ਇਸ ਤਰ੍ਹਾਂ ਲੱਗਦਾ ਹੈ ਕਿ ਕਦੀ ਨਹੀਂ ਛੱਡਣਗੇ। ਜਦੋਂ ਰਿਸ਼ਤਾ ਪੁਰਾਣਾ ਹੋ ਜਾਂਦਾ ਹੈ ਤਦ ਮਹੀਨੇ ਨਿਕਲ ਜਾਂਦੇ ਹਨ ਕਾਲ ਦੇ ਇੰਤਜ਼ਾਰ ਵਿੱਚ, ਇੱਥੋਂ ਤੱਕ ਕਿ ਔਨਲਾਈਨ ਉੱਪਰ ਵੀ ਮੈਸੇਜ ਨਹੀਂ ਕਰਦੇ। ਪਤਨੀ ਚਾਹੇ ਕਿੰਨੀ ਵੀ ਸੁੰਦਰ ਕਿਉਂ ਨਾ ਹੋਵੇ, ਪਰ ਕੁਝ ਮਰਦਾਂ ਨੂੰ ਪਰਾਈ ਔਰਤ ਦੇ ਨਾਲ ਸੰਬੰਧ ਬਣਾਉਣ ਦੀ ਇੱਛਾ ਹੁੰਦੀ ਹੈ। ਗੱਲ ਕੜਵੀ ਹੈ ਪਰ ਸੱਚ ਹੈ। ਦੋਸਤੋ, ਤੁਹਾਨੂੰ ਇੱਕ ਸਵਾਲ, ਕੀ ਤੁਹਾਡੀ ਲਾਈਫ ਵਿੱਚ ਇੱਕ ਐਸਾ ਕੋਈ ਹੈ ਜਿਸ ਦੇ ਨਾਲ ਗੱਲ ਕਰਕੇ ਤੁਹਾਡੀ ਸਾਰੀ ਟੈਨਸ਼ਨ ਦੂਰ ਹੋ ਜਾਂਦੀ ਹੈ? ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ। ਚਾਹੁਣ ਦੇ ਲਈ ਇੱਕ ਚਿਹਰਾ ਹੀ ਕਾਫੀ ਹੈ, ਮੂੰਹ ਮਾਰਨ ਦੇ ਲਈ ਪੂਰਾ ਸ਼ਹਿਰ ਵੀ ਘੱਟ ਹੈ। ਆਪਣੇ ਰਿਸ਼ਤੇ ਨੂੰ ਉਸ ਤਾਲੇ ਦੀ ਤਰ੍ਹਾਂ ਬਣਾਓ ਜਿਸ ਨੂੰ ਹਥੌੜੇ ਦੀ ਚੋਟ ਤਾਂ ਮਨਜ਼ੂਰ ਹੈ, ਪਰ ਕਿਸੇ ਦੂਸਰੇ ਦੀ ਚਾਬੀ ਦੇ ਨਾਲ ਖੁੱਲ੍ਹਣਾ ਮਨਜ਼ੂਰ ਨਹੀਂ। ਸਾਈਕੋਲੋਜੀ ਕਹਿੰਦੀ ਹੈ, ਰਿਲੇਸ਼ਨਸ਼ਿਪ ਨਾਲ ਸੰਬੰਧਿਤ ਕੋਈ ਵੀ ਝੂਠ ਲੜਕੀਆਂ ਨੂੰ ਬਿਲਕੁਲ ਵੀ ਪਸੰਦ ਨਹੀਂ ਹੁੰਦਾ। ਗੱਲ ਕੜਵੀ ਹੈ, ਨਾਰਾਜ਼ ਹੋਣ ਦੇ ਲਈ ਇੱਕ ਖਾਸ ਰਿਸ਼ਤਾ ਹੋਣਾ ਚਾਹੀਦਾ, ਕਿਉਂਕਿ ਨਾਰਾਜ਼ਗੀ ਵੀ ਬੇਸ਼ਕੀਮਤੀ ਹੈ, ਏਦਾਂ ਹੀ ਨਹੀਂ ਕਿਸੇ ਉੱਪਰ ਲੁਟਾਈ ਜਾਂਦੀ। ਹਰੇਕ ਪੁਰਸ਼ ਚਾਹੁੰਦਾ ਹੈ ਕਿ ਇੱਕ ਐਸੀ ਇਸਤਰੀ ਜੋ ਉਸਨੂੰ ਪ੍ਰੇਮ ਨਾਲ ਪੁੱਛੇ, ਤੁਹਾਨੂੰ ਪੂਰੇ ਦਿਨ ਦੀ ਤਕਲੀਫ, ਕਿਉਂਕਿ ਘਰ ਤੋਂ ਬਾਹਰ ਦੇ ਧੱਕੇ, ਡਾਂਟ, ਤਣਾਅ, ਮੁਸ਼ਕਲਾਂ, ਭੁੱਖ, ਜ਼ਿੰਮੇਵਾਰੀ ਦੀਆਂ ਬਹੁਤ ਸਾਰੀਆਂ ਅਣਗਿਣਤ ਗੱਲਾਂ ਜੋ ਪੁਰਸ਼ ਕਦੀ ਕਿਸੇ ਨੂੰ ਨਹੀਂ ਦੱਸਦਾ। ਔਰਤ ਪੇਟ ਦੀ ਭੁੱਖ ਬਰਦਾਸ਼ਤ ਕਰ ਸਕਦੀ ਹੈ, ਪਰ ਪੁਰਸ਼ ਦੇ ਪ੍ਰੇਮ ਦੀ ਭੁੱਖ ਨਹੀਂ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।